ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਮਰੀਜ਼ਾਂ ਨੇ ਦੱਸਿਆ ਕਿ ਉਹਨਾਂ ਨੂੰ ਪਰਚੀ ਲੈਣ ਲਈ ਡੇਢ ਤੋਂ ਦੋ ਘੰਟੇ ਦਾ ਸਮਾਂ ਲੱਗ ਰਿਹਾ ਹੈ। ਹਸਪਤਾਲ ਵਿੱਚ ਸਿਰਫ ਇੱਕ ਪਰਚੀ ਕਾਊਂਟਰ ਹੈ। ਬਜ਼ੁਰਗਾਂ, ਅਪਾਹਜਾਂ, ਗਰਭਵਤੀ ਔਰਤਾਂ ਅਤੇ ਹੋਰ ਮਰੀਜ਼ਾਂ ਨੂੰ ਇਸ ਕਾਊਂਟਰ ਤੇ ਆਪਣੇ ਨੁਸਖੇ ਕਰਵਾਉਣੇ ਪੈਂਦੇ ਹਨ। ਪਰਚੀਆਂ ਲੈਣ ਲਈ ਮਰੀਜ਼ਾਂ ਦੀਆਂ ਲੰਬੀਆਂ ਕਤਾਰਾਂ ਲੱਗ ਰਹੀਆਂ ਹਨ। ਉਨ੍ਹਾਂ ਦੱਸਿਆ ਕਿ ਕੜਾਕੇ ਦੀ ਗਰਮੀ 'ਚ ਪਰਚੀ ਕਾਊਂਟਰ ਤੇ ਪੱਖੇ ਜਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਗਿਆ ਹੈ, ਜਿਸ ਕਾਰਨ ਮਰੀਜ਼ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਰੀਜ਼ਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਸਰਕਾਰੀ ਅਦਾਰਿਆਂ ਵਿੱਚ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਬਰਨਾਲਾ ਦੇ ਸਰਕਾਰੀ ਹਸਪਤਾਲ ਦਾ ਵੀ ਇਹੀ ਹਾਲ ਹੈ। ਇੱਥੇ ਇਲਾਜ ਲਈ ਆਏ ਮਰੀਜ਼ ਦੀ ਸਿਹਤ ਵਿਗੜ ਰਹੀ ਹੈ। ਉਨ੍ਹਾਂ ਕਿਹਾ ਕਿ ਹਸਪਤਾਲ ਪ੍ਰਬੰਧਕਾਂ ਅਤੇ ਸਰਕਾਰ ਨੂੰ ਹਸਪਤਾਲ ਦੀ ਓਪੀਡੀ ਵੱਲ ਧਿਆਨ ਦੇਣ ਦੀ ਲੋੜ ਹੈ। ਇੱਥੇ ਗਰਮੀ ਦੇ ਮੱਦੇਨਜ਼ਰ ਸਹੂਲਤਾਂ ਵਧਾਉਣ ਦੀ ਲੋੜ ਹੈ। ਉੱਥੇ ਓਪੀਡੀ ਕਾਊਂਟਰ ਵੀ ਵਧਾਏ ਜਾਣ ਤਾਂ ਜੋ ਮਰੀਜ਼ਾਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਸੰਬੰਧੀ ਬਰਨਾਲਾ ਦੇ ਸਿਵਲ ਸਰਜਨ ਡਾਕਟਰ ਹਰਿੰਦਰ ਸ਼ਰਮਾ ਨੇ ਦੱਸਿਆ ਕਿ ਗਰਮੀ ਦੇ ਮੱਦੇਨਜ਼ਰ ਸਲਿੱਪ ਕਾਊਂਟਰ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਐਸਐਮਓ ਨੂੰ ਸਲਿੱਪ ਕਾਊਂਟਰਾਂ ਦੀ ਗਿਣਤੀ ਵਧਾਉਣ ਦੇ ਆਦੇਸ਼ ਦਿੱਤੇ ਗਏ ਹਨ। ਉਨ੍ਹਾਂ ਕਿਹਾ ਕਿ ਅਧਿਕਾਰੀਆਂ ਨੂੰ ਪਾਣੀ ਅਤੇ ਹਵਾ ਦਾ ਪ੍ਰਬੰਧ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਜਲਦ ਹੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਹਾਂਜੀ, ਮੇਰਾ ਨਾਮ ਸੰਦੀਪ ਕੌਰ ਆ, ਮੇਰਾ ਪਿੰਡ ਹੈਗਾ ਚੀਮਾ, ਬਰਨਾਲਾ ਜ਼ਿਲ੍ਹਾ ਹੈਗਾ ਤੇ ਮੈਂ ਅੱਜ ਦੋ ਸਾਲ ਬਾਅਦ ਇਸ ਹਸਪੀਟਲ 'ਚ ਆਈ ਸੀ ਤੇ ਜਿੱਦਾਂ ਮੈਂ ਦੋ ਸਾਲ ਪਹਿਲਾਂ ਆਈ ਸੀ, ਇੱਥੇ ਜਿਹੜੀ ਹਾਲਤ ਤੋਂ ਬੁਰੀ ਹਾਲਤ ਪਹਿਲਾਂ ਸੀ, ਇੱਥੇ ਪਰਚੀਆਂ ਕੱਟਣ ਦੀਆਂ ਕੱਟਣ ਦੀਆਂ ਜਿਹੜੀਆਂ ਲੰਬੀਆਂ ਲਾਈਨਾਂ ਸੀ, ਉਹੀ ਹਾਲਤ ਇੱਥੇ ਸੇਮ ਹੈਗੀ ਆ। ਜਿੱਦਾਂ ਮੈਂ ਪਹਿਲਾਂ ਨਿਊਜ਼ 'ਚ ਦੇਖ ਰਹੀ ਸੀ ਨਾ ਕਿ ਕਾਫੀ ਇੰਪਰੂਵਮੈਂਟਸ ਹੋ ਰਹੀਆਂ ਗਵਰਨਮੈਂਟ ਹਸਪੀਟਲ ਦੇ ਵਿੱਚ, ਮੈਨੂੰ ਲੱਗਿਆ ਸ਼ਾਇਦ ਹੋ ਗਈ ਹੋਣੀ ਇੰਪਰੂਵਮੈਂਟ, ਤਾਂ ਮੈਂ ਫਿਰ ਤੋਂ ਇੱਥੇ ਆਈ ਕਿਉਂਕਿ ਮੈਂ ਡਾਕਟਰ ਜਿਹੜੇ ਡਾਕਟਰ ਨੂੰ ਮਿਲਣਾ ਸੀ, ਉਹ ਮੈਨੂੰ ਇੱਥੇ ਹੀ ਮਿਲਦੇ ਹੈਗੇ। ਜਦ ਮੈਂ ਵਾਪਸ ਫਿਰ ਤੋਂ ਇੱਥੇ ਆਈ ਹੈਗੀ ਹਾਂ ਦੋ ਸਾਲ ਬਾਅਦ, ਤਾਂ ਇੱਥੇ ਸੇਮ ਹੀ ਲਾਈਨਾਂ ਲੱਗ ਰਹੀਆਂ ਆ ਤੇ ਇੱਕ ਪਰਸਨ ਹੀ ਹੈਂਡਲ ਕਰ ਰਿਹਾ ਆ। ਉਹ ਪ੍ਰੈਗਨੈਂਟ ਵਿਮਨ ਵਾਲੀ ਲਾਈਨ ਵੀ ਉਹੀ ਹੈਂਡਲ ਕਰ ਰਿਹਾ ਹੈਗਾ, ਵਿਮਨ ਵਾਲੀ ਵੀ ਉਹੀ ਕਰ ਰਿਹਾ ਹੈਗਾ ਤੇ ਮੇਲ ਪਰਸਨ ਸੀ, ਸੀਨੀਅਰ ਸਿਟੀਜ਼ਨਸ, ਸਭ ਨੂੰ ਇੱਕ ਹੀ ਪਰਸਨ ਹੈਂਡਲ ਕਰ ਰਿਹਾ, ਜਦ ਕਿ ਸਭ ਦੀਆਂ ਅਲੱਗ-ਅਲੱਗ ਲਾਈਨਸ ਹੋਣੀਆਂ ਚਾਹੀਦੀਆਂ ਆ, ਤਾਂ ਕਿ ਜਿਹੜੀ ਪਬਲਿਕ ਦੀ ਜਿਹੜੀ ਹਰਾਸਮੈਂਟ ਹੈਗੀ ਆ, ਇੰਨਾ ਇੰਨਾ ਟਾਈਮ ਵੇਸਟ ਕਰਦੇ ਹੈਗੇ ਆ। ਇਵਨ ਕਿ ਮੈਂ ਅੱਠ ਵਜੇ ਦੀ ਆਈ ਹੋਈ ਆ ਤੇ ਮੈਨੂੰ ਇੱਥੇ ਸਾਢੇ ਨੌ ਦਸ ਵਜੇ ਦੇ ਕਰੀਬ ਹੈਗਾ ਜਿਹੜਾ ਮੈਨੂੰ ਸਲਿੱਪ ਮਿਲੀ ਆ, ਜਦ ਕਿ ਡਾਕਟਰ ਕੋਲ ਮੈਨੂੰ ਸਿਰਫ ਪੰਜ ਟੂ ਦਸ ਮਿੰਟਸ ਲੱਗੇ। ਮੀਨਸ ਕਿ ਅਸੀਂ ਇੰਨਾ ਟਾਈਮ ਵੇਸਟ ਕਰ ਰਹੇ ਹੈਗੇ ਆ ਇੱਥੇ। ਤੇ ਫਿਰ ਅਸੀਂ ਕਹਿੰਦੇ ਹੈਗੇ ਆ ਕਿ ਜਿਹੜੇ ਲੋਕ ਹੈਗੇ ਆ, ਉਹ ਪਬਲਿਕ ਜਗ੍ਹਾ ਕਿਉਂ ਨਹੀਂ ਜਾਂਦੇ ਹੈਗੇ, ਪਬਲਿਕ ਹਸਪੀਟਲ ਵਿੱਚ ਕਿਉਂ ਨਹੀਂ ਜਾਂਦੇ ਹੈਗੇ? ਠੀਕ ਹੈ, ਸਾਨੂੰ ਸਾ- ਸਾਡੇ ਜਿਹੜੇ ਗਵਰਨਮੈਂਟ ਡਾਕਟਰਸ ਹੈਗੇ ਆ, ਉਹਨਾਂ ਤੇ ਪੂਰਾ ਭਰੋਸਾ ਹੈਗਾ, ਕਾਫੀ ਐਕਸਪੀਰੀਅੰਸਡ ਡਾਕਟਰ ਹੈਗੇ ਆ, ਅਸੀਂ ਆਉਣਾ ਚਾਹੁੰਦੇ ਹੈਗੇ ਇੱਥੇ। ਪਰ ਹੁਣ ਅਗਰ ਸਾਨੂੰ ਸਿਰਫ ਸਲਿੱਪ ਲੈਣ ਲਈ ਹੀ ਦੋ ਘੰਟੇ ਲੱਗ ਜਾਣਗੇ, ਤਾਂ ਓਬਵੀਅਸਲੀ ਅਸੀਂ ਪ੍ਰਾਈਵੇਟ ਵੱਲ ਜਾਣਾ ਬੈਟਰ ਸਮਝਾਂਗੇ। ਅ, ਮੈਂ ਇਹੀ ਕਹਿਣਾ ਚਾਹੁੰਦੀ ਕਿ ਇਸ ਨੂੰ ਸੁਧਾਰਿਆ ਜਾਏ। ਤੇ ਸੈਕਿੰਡ ਹੈ, ਇੱਥੇ ਕੋਈ ਪੱਖੇ ਦੀ ਫੈਸਿਲਿਟੀ ਨਹੀਂ ਹੈ। ਇੰਨੀ ਗਰਮੀ ਦੇ ਵਿੱਚ ਲੋਕ ਖੜ੍ਹਦੇ ਹੈਗੇ ਤੇ ਇੰਨੀ ਭੀੜ ਹੁੰਦੀ ਹੈ ਤੇ ਉੱਪਰੋਂ ਗਵਰਨਮੈਂਟ ਵੱਲੋਂ ਠੀਕ ਹੈ ਸਾਨੂੰ ਵਾਰਨਿੰਗਸ ਆਉਂਦੀਆਂ ਕਿ ਇੰਨਾ ਟੈਂਪਰੇਚਰ ਹੋ ਰਿਹਾ, ਆਪਣਾ ਖਿਆਲ ਰੱਖਿਆ ਜਾਏ, ਤਾਂ ਗਵਰਨਮੈਂਟ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈਗੀ ਹੈ ਕਿ ਉਹ ਵੀ ਸਾਡਾ ਖਿਆਲ ਰੱਖਣ।
ਹਾਂਜੀ, ਉਹ ਮੈਨੂੰ ਦੱਸ ਰਹੇ ਸੀ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੈਨੂੰ ਲਗਾਤਾਰ ਤਿੰਨ ਦਿਨ ਹੋ ਗਿਆ, ਸਿਰਫ ਮੈਂ ਲਾਈਨਾਂ ਦੇਖ ਕੇ ਵਾਪਸ ਜਾ ਰਹੀ ਹਾਂ ਕਿ ਮੈਂ ਸਲਿੱਪ ਵੀ ਨਹੀਂ ਲੈ ਪਾ ਰਹੀ ਹਾਂ। ਤਾਂ ਮਤਲਬ ਹੁਣ ਤੁਸੀਂ ਸੋਚ ਸਕਦੇ, ਅਗਰ ਕੋਈ ਗਵਰਨਮੈਂਟ ਅਫੀਸ਼ੀਅਲਸ ਜਿਹੜੇ ਇਸ ਚੀਜ਼ ਨੂੰ ਹੈਂਡਲ ਕਰ ਰਹੇ ਹੈਗੇ ਜਾਂ ਜਿਨ੍ਹਾਂ ਦਾ ਕੰਮ ਹੈਗਾ ਇਹਦੇ ਤੇ, ਉਹਨਾਂ ਨੂੰ ਇਸ ਚੀਜ਼ ਵੱਲ ਮੇਨਲੀ ਧਿਆਨ ਦੇਣਾ ਚਾਹੀਦਾ ਹੈ। ਚਲੋ ਮੇਜਰ ਇਸ਼ੂਜ਼ ਜਿਹੜੇ ਹੈਗੇ ਆ ਉਹ ਵੀ ਸੋਲਵ ਕਰੋ, ਪਰ ਜਿਹੜਾ ਬੇਸਿਕ ਹੈਗਾ ਆ, ਜਿੱਥੋਂ ਅਸੀਂ ਸਲਿੱਪ ਹੀ ਲੈਣ ਲਈ ਦੋ ਦੋ ਘੰਟੇ ਲਗਾ ਰਹੇ ਹੈਗੇ ਆ, ਉੱਥੇ ਤੁਹਾਨੂੰ ਧਿਆਨ ਦੇਣਾ ਬਣਦਾ ਹੈਗਾ।
ਵੀਰੇ, ਮੇਰਾ ਨਾਮ ਅਮਨਦੀਪ ਸਿੰਘ ਆ। ਆਪਾਂ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਖੜੇ ਆ। ਦੋ ਲਾਈਨਾਂ ਲੱਗੀਆਂ ਹੋਈਆਂ ਨੇ, ਇੱਕ ਲੇਡੀਜ਼ ਦੀ ਆ, ਇੱਕ ਜੈਂਟਸ ਦੀ ਆ, ਠੀਕ ਹੈ ਨਾ? ਪਰਚੀ ਕੱਟਣ ਵਾਲਾ ਬੰਦਾ ਸਿਰਫ ਇੱਕ ਆ, ਠੀਕ ਹੈ ਨਾ? ਹੁਣ ਅਸੀਂ ਦਿਹਾੜੀ ਤੇ ਜਾਣਾ ਸੀ ਵੀ ਟਾਈਮ ਨਾਲ ਪਰਚੀ ਕਟਾ ਕੇ ਆਵਦੀ ਮੈਡੀਸਨ ਵਗੈਰਾ ਲੈ ਲਾਂਗੇ, ਠੀਕ ਹੈ ਨਾ? ਦਸ ਤਾਂ ਉਰੇ ਹੀ ਵੱਜ ਗਏ ਨੇ, ਠੀਕ ਹੈ ਨਾ? ਹੁਣ ਕਿੱਥੋਂ ਇਹ ਪਰਚੀ ਕੱਟੀ ਜਾਣੇ? ਉਹ ਜਦੋਂ ਨੂੰ ਪਰਚੀ ਦਾ ਟਾਈਮ ਆਉਣਾ, ਉਦੋਂ ਨੂੰ ਡਾਕਟਰ ਕੋਲੇ ਬੰਦੇ ਵੀ ਮੂਹਰੇ ਵੀ ਹੁੰਦੇ ਨੇ ਕੁਛ, ਉਦੋਂ ਨੂੰ ਡਾਕਟਰ ਚੱਲ ਜਾਂਦਾ ਗਾ। ਜਦੋਂ ਸਾਡੀ ਵਾਰੀ ਆਉਣੀ ਹੁੰਦੀ ਆ, ਕੱਲ੍ਹ ਦਾ ਫੇਰ ਗਿਆ। ਦਿਹਾੜੀ ਦੱਪੇ ਵਾਲੇ ਬੰਦੇ ਨੂੰ ਕੁਛ ਹੈ ਹੀ ਨਹੀਂਗਾ। ਇੱਧਰ ਟਾਈਮ ਲੰਘ ਜਾਂਦਾ ਗਾ ਸਾਰਾ। ਉਧਰ ਨਾ ਕੋਈ ਉੱਪਰ ਦੇਖ ਲਓ, ਨਾ ਕੋਈ ਪੱਖਾ ਗਾ, ਠੀਕ ਹੈ, ਨਾ ਕੋਈ ਇੱਧਰ ਬੈਠਣ ਦਾ ਗਾ, ਠੀਕ ਹੈ ਨਾ? ਕੋਈ ਪ੍ਰਬੰਧ ਨਹੀਂਗਾ। ਕਮ ਸੇ ਕਮ ਇਹ ਸਰਕਾਰ ਐਡੇ ਐਡੇ ਵਾਅਦੇ ਕਰਦੀਆਂ ਨੇ, ਇੱਥੇ ਇਹਨਾਂ ਨੂੰ ਦੇਖਣਾ ਤਾਂ ਚਾਹੀਦਾ ਗਾ। ਕਿੰਨਾ ਟਾਈਮ ਹੋ ਗਿਆ ਵੀ ਇਹਨਾਂ ਨੂੰ ਦੋ ਬੰਦੇ ਤਾਂ ਦੇਣੇ ਚਾਹੀਦੇ ਵੀ ਲੇਡੀਜ਼ ਨੂੰ ਇੱਕ ਅਲੱਗ ਤੇ ਦੂਜਿਆਂ ਨੂੰ ਅਲੱਗ, ਠੀਕ ਹੈ ਨਾ? ਇੱਕ ਬਾਕੀ ਸਰਕਾਰੀ ਜਿਹੜੇ ਸਿਟੀਜ਼ਨ ਹੋ ਜਾਂਦੇ ਨੇ, ਉਹਨਾਂ ਦੀ ਵੀ ਲਾਈਨ ਬਣ ਜਾਂਦੀ ਹੈ ਵੀਰੇ। ਤਿੰਨ ਲਾਈਨਾਂ ਲਈ ਸਿਰਫ ਇੱਕ ਬੰਦਾ ਦਿੱਤਾ ਹੋਇਆ ਇਹਨਾਂ ਨੇ। ਇਹੀ ਜਿਹੀ ਇਹਨਾਂ ਦੀ ਕਾਰਗੁਜ਼ਾਰੀ ਹੈ। ਪ੍ਰਸ਼ਾਸਨ ਤੋਂ ਮੰਗ ਤੇ ਇਹੀ ਹੈ ਵੀਰੇ ਵੀ ਉਹ ਆਪਦੇ ਦੇਖ ਰੇਖ ਕਰਨ, ਆਪਦੇ ਬੰਦਿਆਂ ਨੂੰ ਕਹਿਣ ਵੀ ਇੱਥੇ ਬੰਦਾ ਵਧਾਉਣ ਇੱਕ ਹੋਰ, ਠੀਕ ਹੈ ਨਾ? ਦੋ ਬੰਦੇ ਤਾਂ ਹੋਣੇ ਚਾਹੀਦੇ ਨੇ, ਇੱਕ ਲੇਡੀਜ਼ ਨੂੰ ਅਲੱਗ ਤੇ ਜੈਂਟਸ ਲਈ ਅਲੱਗ। ਬੰਦਾ ਇੱਕ ਆ ਵੀਰੇ, ਉਹ ਟਾਈਮ ਹੀ ਲੰਘ ਜਾਂਦਾ ਗਾ। ਤੁਹਾਨੂੰ ਮੈਂ ਦੱਸਿਆ ਸੀਗਾ, ਮੈਨੂੰ ਐ ਸੀ ਵੀ ਮੈਂ ਮੈਡੀਸਨ ਲੈ ਕੇ ਟਾਈਮ ਨਾਲ ਆਦਾ ਦਿਹਾੜੀ ਤੇ ਵਗ ਜਾਂਗੇ। ਸਾਰਿਆਂ ਨਾਲੋਂ ਪਹਿਲਾਂ ਆਇਆ ਸੀਗਾ, ਤਾਂ ਵੀ ਮੇਰੇ ਮੂਹਰੇ ਘੱਟੋ ਘੱਟ ਸੱਠ ਸੱਤਰ ਬੰਦੇ ਸੀਗੇ। ਹਲੇ ਤੱਕ ਅੱਧੇ ਅੱਧ ਵਿਚਾਲੇ ਪਹੁੰਚੇ ਲੈਣ, ਪਿੱਛੇ ਤੱਕ ਦੇਖੋ ਕਿੱਥੇ ਤੱਕ ਦਿਹਾੜੀ ਗਈ ਵੀਰੇ। ਹੁਣ ਦਿਹਾੜੀ ਤੇ ਸਾਰਾ ਕੰਮ ਚੱਲਦਾ ਗਾ ਵੀਰੇ। ਦਿਹਾੜੀ ਕਰਾਂਗੇ ਤਾਂ ਖਾਵਾਂਗੇ, ਨਹੀਂ ਪੱਲੇ ਕੱਖ ਨਹੀਂ ਗਾ। ਉਦੋਂ ਨੂੰ ਡਾਕਟਰ ਚਲੇ ਜਾਂਦੇ ਨੇ।
ਹਾਂਜੀ, ਮੇਰਾ ਨਾਮ ਮਨਪ੍ਰੀਤ ਆ ਜੀ। ਮੈਨੂੰ ਡੇਢ ਘੰਟੇ ਤੋਂ ਉੱਪਰ ਹੀ ਹੋ ਗਿਆ ਲਾਈਨ 'ਚ ਲੱਗੇ ਵੀ ਨੂੰ। ਇੱਥੇ ਦੇਖੋ, ਅਜੇ ਵੀ ਸੱਤਰ ਜਣਿਆਂ ਤੋਂ ਵੱਧ ਲੋਕ ਖੜੇ ਆ। ਸਾਰਿਆਂ ਦੀਆਂ ਲਾਈਨਾਂ ਅਲੱਗ ਨੇ, ਔਰਤਾਂ ਦੀ ਲਾਈਨ ਅਲੱਗ ਆ, ਪੁਰਸ਼ਾਂ ਦੀ ਅਲੱਗ ਆ, ਸਿਟੀਜ਼ਨ ਦੀ ਅਲੱਗ ਆ ਤੇ ਇੱਥੇ ਸਟਾਫ ਬਹੁਤ ਸਟਾਫ ਦੀ ਕਮੀ ਆ। ਇੱਕ ਜਣਾ ਹੀ ਪਰਚੀਆਂ ਕੱਟ ਰਿਹਾ ਗਾ। ਮੇਰਾ ਬੱਚਾ ਬਹੁਤ ਛੋਟਾ, ਗੱਡੀ 'ਚ ਬੈਠਾ ਛੇ ਮਹੀਨਿਆਂ ਦਾ। ਮੈਨੂੰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਕੋਈ ਇੱਥੇ ਹੈ ਨਹੀਂ ਗਾ। ਇੱਧਰਲੇ ਵਿਚਾਰੇ ਅਲੱਗ ਉਹ ਅੜੇ ਪਏ ਆ, ਹਨਾ। ਦੇਖੋ, ਇੱਥੇ ਗਰਭਵਤੀ ਔਰਤਾਂ ਵੀ ਖੜੀਆਂ ਨੇਗੀਆਂ, ਉਹਨਾਂ ਨੂੰ ਖੜਨਾ ਔਖਾ ਹੋ ਰਿਹਾ। ਹੁਣ ਇੱਕ ਵਿਚਾਰੀ ਹੋਰ ਆਈ ਸੀ, ਉਹ ਕਹਿ ਰਹੀ ਸੀ ਮੇਰੇ ਸੈੱਲ ਘੱਟ ਆ, ਉਹਨੂੰ ਵੀ ਖੜਨਾ ਔਖਾ। ਤੇ ਕੋਈ ਇੱਥੇ ਪੱਖੇ ਦਾ ਕੋਈ ਬੰਦੋਬਸਤ ਨਹੀਂ ਹੈਗਾ, ਸਟਾਫ ਦੀ ਬਹੁਤ ਕਮੀ ਆ, ਕੋਈ ਪ੍ਰਬੰਧ ਨਹੀਂ, ਕੋਈ ਨਹੀਂ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ ਹੈਗਾ। ਤੁਸੀਂ ਆਪ ਵੀ ਦੇਖ ਸਕਦੇ ਹੋ, ਦਿਖਾ ਸਕਦੇ ਹੋ ਤੁਸੀਂ ਇਹਨਾਂ ਨੂੰ, ਕੋਈ ਪੱਖਾ ਨਹੀਂ ਹੈਗਾ ਉੱਪਰ, ਆਪ ਤਾਂ ਅੰਦਰ ਏਸੀ 'ਚ ਬੈਠੇ ਨੇ। ਪ੍ਰਸ਼ਾਸਨ ਨੂੰ ਇਹ ਬੇਨਤੀ ਕਿ ਸਟਾਫ ਦੀ ਇੱਥੇ ਕਮੀ ਆ, ਸਟਾਫ ਇੱਥੇ ਲਿਆਂਦਾ ਜਾਵੇ ਤੇ ਇੱਥੇ ਪੱਖਿਆਂ ਦੀ ਜਾਂ ਪਾਣੀ ਦੀ ਕੋਈ ਤਾਂ। ਹੁਣ ਗਰਮੀ ਤੁਸੀਂ ਦੇਖ ਰਹੇ ਹੋ, ਟੈਂਪਰੇਚਰ ਕਿੰਨਾ, ਫੋਰਟੀ ਫਾਈਵ ਕੱਲ੍ਹ ਸੀ ਤੇ ਅੱਜ ਵੀ ਕਿੰਨੀ ਗਰਮੀ ਆ, ਬਹੁਤ ਔਖਾ ਇੱਥੇ ਖੜਨਾ।
ਮੇਰਾ ਨਾਮ ਜੀ ਸੰਜੇ ਕੁਮਾਰ ਆ ਜੀ। ਅਸੀਂ ਬਰਨਾਲਾ ਸਰਕਾਰੀ ਹਸਪਤਾਲ 'ਚ ਬੋਲਦਾ ਜੀ। ਤੇ ਸਾਨੂੰ ਜੀ ਘੰਟਾ ਹੋ ਗਿਆ ਜੀ ਖੜ੍ਹੇ ਨੂੰ ਤੇ ਹਾਲੇ ਤੱਕ ਲਾਈਨ ਨਹੀਂ ਆਈ ਹੈ ਜੀ, ਸਾਨੂੰ ਨੰਬਰ ਨਹੀਂ ਆਈ ਆ। ਕਾਊਂਟਰ ਇੱਕ ਆ ਜੀ, ਲਾਈਨ ਦੋ ਲੱਗੇ ਹੋਏ ਨੇ ਜੀ। ਜਦੋਂ ਨਾ ਅਸੀਂ ਪਰਚੀ ਕਟਾਵਾਂਗੇ ਜੀ, ਉਦੋਂ ਡਾਕਟਰ ਵਗ ਜੂਗਾ ਜੀ। ਕਾਊਂਟਰ ਇੱਕ ਆ ਜੀ, ਲਾਈਨ ਦੋ ਲੱਗੇ ਹੋਏ ਨੇ ਜੀ। ਹੁਣ ਇਹ ਬੰਦਾ ਪਤਾ ਨਹੀਂ ਇੱਕ ਆ ਕਿ ਦੋ ਆ ਜੀ ਅੰਦਰ, ਹੁਣ ਸਾਨੂੰ ਨਹੀਂ ਪਤਾ ਹੈਗਾ ਜੀ। ਜਦੋਂ ਨਾ ਅਸੀਂ ਪਰਚੀ ਕਟਾਵਾਂਗੇ ਜੀ, ਉਦੋਂ ਨੂੰ ਡਾਕਟਰ ਲੱਗ ਜਾਣਗੇ। ਅਸੀਂ ਘੰਟਾ ਹੋ ਗਿਆ ਵੀਰੇ ਅਸੀਂ ਸਾਨੂੰ ਤਾਂ ਜੀ। ਐਂ ਕਹਿਣਾ ਜੀ ਕਿ ਕਾਊਂਟਰ ਇੱਥੇ ਤਿੰਨ ਤਿੰਨ ਲਿਖਿਆ ਹੋਇਆ ਜੀ ਅਤੇ ਕਾਊਂਟਰ ਇੱਕ ਚੱਲਦਾ ਜੀ। ਇਹ ਤਾਂ ਜ਼ਰੂਰੀ ਆ ਨਾ ਤਾਂ ਪੱਕਾ ਵੀਰੇ। ਦੇਖ ਲਓ, ਇੰਨੇ ਗਰਮੀ 'ਚ ਇੰਨੇ ਕੁ ਜਣੇ ਜਵਾਕਾਂ ਵੀ ਫਿਰਦੇ ਨੇ ਇੱਥੇ ਜੀ, ਗਰਮੀ 'ਚ ਮਰਦੇ ਨੇ ਜੀ। ਹੁਣ ਦੱਸੋ ਕੀ ਕਰਾਂਗੇ ਜੀ? ਪੰਜਾਬ ਸਰਕਾਰ ਨੂੰ ਆਹੀ ਮਿੰਨਤੀ ਕਰਦਾ ਕਿ ਬਈ ਕਾਊਂਟਰ ਕਰਾ ਦਿਓ ਜੀ, ਦੋ ਕਰਾ ਦਿਓ, ਤਿੰਨ ਕਰਾ ਦਿਓ, ਅਗਲੇ ਨੂੰ ਸੁਵਿਧਾ ਹੋ ਜਾਵੇ। ਕਹਿੰਦਾ ਇਮਾਨਦਾਰ ਆ ਜੀ, ਆਹ ਵੇਖੋ ਜੀ, ਇੱਥੇ ਕਿਹੜਾ ਇਮਾਨਦਾਰੀ ਆ ਜੀ? ਇੱਥੇ ਗਰਮੀ 'ਚ ਬੰਦੇ ਮਾਰਦੇ ਨੇ ਜੀ। ਕਾਊਂਟਰ ਇੱਕ ਆ ਜੀ ਵੀਰੇ। ਹੁਣ ਦੱਸੋ ਕੀ ਕਰਾਂਗੇ ਜੀ?
ਦੇਖੋ, ਜਿਹੜਾ ਤਾਂ ਉੱਪਰ ਹੈਗਾ, ਉੱਪਰ ਸ਼ੈੱਡ ਮੈਂ ਐਸ ਐਮ ਓ ਸਾਹਿਬ ਨੂੰ ਕਹਿ ਕੇ ਲਵਾ ਦਿੱਤਾ। ਉੱਪਰ ਗਰਮੀ ਹੈ, ਉੱਪਰ ਸ਼ੈੱਡ ਉੱਪਰ ਪਾ ਦਿਓ ਤਾਂ ਕਿ ਚਾਨਣੀ ਲੱਗ ਗਈ, ਉੱਪਰ ਦਾ ਹੋ ਜਾਏ। ਜਿੱਥੋਂ ਤਾਈਂ ਇਹਦਾ ਰਸ਼ ਦਾ ਹੈ, ਉਸ ਲਈ ਮੈਂ ਐਸ ਐਮ ਓ ਸਾਹਿਬ ਨੂੰ ਕਿਹਾ ਵੀ ਉੱਥੇ ਦੋ ਕੰਪਿਊਟਰ ਆਪਰੇਟਰਾਂ ਦੀ ਡਿਊਟੀ ਲਗਾਓ ਤਾਂ ਕਿ ਜੋ ਇੱਕ ਮੇਲ ਤੇ ਇੱਕ ਫੀਮੇਲ ਹੋਵੇ ਤੇ ਬਾਕੀ ਸੈਪਰੇਟ ਸੈਪਰੇਟ ਜਿਹੜੇ ਹੋਰ ਕਿਸੇ ਬੰਦੇ ਉਹਨਾਂ ਨਾਲ ਹੋਵੇ, ਵੀ ਇੱਕ ਦੀ ਥਾਂ 'ਤੇ ਦੋ ਕੰਪਿਊਟਰ ਆਪਰੇਟਰ ਲਗਾ ਦਿਓ। ਪਾਣੀ ਦੇ ਪ੍ਰਬੰਧ ਲਈ ਕਹਿ ਦਿੱਤਾ ਗਿਆ ਔਰ ਜਿਹੜੀ ਹੈਗਾ ਜਿਹੜੇ ਹਵਾ ਦਾ ਬਾਰੇ, ਉਸ ਲਈ ਵੱਡਾ ਫੈਨ ਆ, ਉਹ ਸਾਈਡ 'ਤੇ ਪੁਆਇੰਟ ਹੈਗਾ, ਉੱਥੇ ਲਗਾ ਦਿਓ। ਵੀ ਉਸ ਦੇ ਬਾਰੇ ਮੈਂ ਅੱਜ ਐਸ ਐਮ ਓ ਸਾਹਿਬ ਨੂੰ ਬੁਲਾ ਕੇ ਹਦਾਇਤਾਂ ਦਿੱਤੀਆਂ ਸੀ।